ਕਿ ਤੁਸੀਂ ਜਿਹੜੇ ਪੈਸੇ ਆਏ ਸੀ, ਤੁਸੀਂ ਉਹਨਾਂ ਦਾ ਕੀ ਕੀਤਾ?
ਹਾਂ ਵੀ ਤੇ ਦੇਖ ਵੀਰੇ, ਜਿਨ੍ਹਾਂ ਨੇ ਮੇਰੀ ਹੈਲਪ ਕੀਤੀ ਹੈ ਨਾ, ਉਹਨਾਂ ਵਿੱਚ ਵੀਰੇ ਤੁਸੀਂ ਵੀ ਆਉਂਦੇ ਹੋ, ਹੋਰ ਵੀ ਮੇਰੇ ਭੈਣ ਭਰਾ ਆਉਂਦੇ ਆ। ਤੇ ਵੀਰੇ ਮੈਂ ਇਹ ਗੱਲ ਕਹਿਣੀ ਨਾ, ਆ ਵੇਖੋ ਵੀਰੇ, ਮੇਰੇ ਨਾ ਜਿੰਨਾਂ ਦਾ ਵੀ ਇਹ ਘਰ ਵਾ ਮੇਰੇ ਨਾਨੂ ਜੀ ਦਾ ਹਨਾ, ਫਿਰ ਦੇਖੋ ਇਹ ਮੋਟਰ ਦਾ ਇੱਥੇ ਸ਼ੂ ਲੱਗਾ ਹੋਇਆ ਵਾ ਤੇ ਇਹ ਬਲਬ ਲੱਗਾ ਹੋਇਆ, ਇੱਕ ਆਹ ਬਲਬ ਲੱਗਾ ਹੋਇਆ ਵਾ। ਤਾਂ ਵੀਰ ਜੀ ਇਹ ਚੇਅਰ ਨੇ ਜਿਹੜੀ ਮੈਨੂੰ ਮੇਰੇ ਇੱਕ ਅਮਰੀਕਾ ਵਾਲੇ ਵੀਰ ਨੇ ਮੈਨੂੰ ਪਰਸੋਂ ਲੈ ਕੇ ਦਿੱਤੀ ਆ, ਤੇ ਆਹ ਵਾਲੀ ਪੱਖੀ ਮੈਨੂੰ ਇੱਕ ਵੀਰੇ ਇੱਕ ਵੀਰ ਨੇ ਲੈ ਕੇ ਦਿੱਤੀ ਆ। ਐਂਡ ਵੀਰ ਜੀ ਵੇਖੋ, ਜਿਹੜਾ ਸਾਡਾ ਪੱਖਾ ਨਾ ਉਹ ਆ ਵਾ ਜਿਹੜਾ ਸਾਡਾ ਵਾ। ਤੇ ਇਹ ਜਿਹੜੇ ਭੈਣ ਭਰਾ ਮੈਨੂੰ ਗਲਤ ਕਹਿੰਦੇ ਨੇ, ਵੀਰ ਜੀ ਗਲਤ ਨਾ ਕਿਹਾ ਕਰੋ। ਆ ਮੇਰਾ ਸਾਰਾ ਘਰ ਵਾ ਜਿਹੜਾ ਮੇਰੇ ਨਾਨਾ ਜੀ ਨੇ ਬਣਾਇਆ ਸੀ। ਅਹ ਆਹ ਸਾਡੀ ਰਸੋਈ ਤੇ ਇਹ ਵੀਰੇ ਮੇਰੇ ਨਾਨਾ ਜੀ ਨੇ ਆਪ- ਆਹ ਘਰ ਬਣਾਇਆ ਸੀ ਮੇਰੇ ਮਾਮਾ ਜੀ ਵਾਸਤੇ, ਕਿਉਂਕਿ ਵੀਰ ਜੀ ਉਹ ਆਉਂਦੇ ਸੀ ਮੱਸਿਆ ਸੰਗਰਾਂਦ ਚ ਆਉਂਦੇ ਹੁੰਦੇ ਸੀ ਇੱਥੇ, ਤੇ ਉਹ ਨਾ ਪੰਦਰਾਂ ਸੋਲਾਂ ਮੁੰਡੇ ਵੀਰ ਜੀ ਆਉਂਦੇ ਹੁੰਦੇ ਸੀ ਹਨਾ, ਤੇ ਫਿਰ ਉਹਨਾਂ ਦੀ ਰਹਿਣ ਲਈ ਪ੍ਰੋਬਲਮ ਹੁੰਦੀ ਸੀ। ਤੇ ਚਲੋ ਆਪਾਂ ਨੂੰ ਦੋ ਸਾਲ ਹੋ ਗਏ ਆਪਾਂ ਰਹਿੰਦੇ, ਉਹਨਾਂ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਆ, ਪਰਮਾਤਮਾ ਲੰਮੀ ਉਮਰ ਬਖਸ਼ੇ ਉਹਨਾਂ ਦੀ। ਤੇ ਆਪਾਂ ਵੀ ਜਿਹੜੇ ਪੈਸੇ ਆਏ ਨੇ ਵੀਰੇ ਕਰਜ਼ਾ ਲਾਇਆ, ਸਾਡੇ ਸਕੂਲਾਂ ਦੀਆਂ ਫੀਸਾਂ ਦੇਣ ਵਾਲੀਆਂ ਸੀ, ਕਿਉਂਕਿ ਵੀਰੇ ਪਿਛਲੇ ਦੋ ਤਿੰਨ ਸਾਲ ਸਾਡੀ ਫੀਸਾਂ ਦੇਣ ਵਾਲੀਆਂ, ਬਾਕੀ ਵੀ ਅਸੀਂ ਵੀਰੇ ਕਰਜ਼ਾ ਚੁੱਕਿਆ ਸੀ ਉਹ ਵੀ ਲਾਇਆ। ਤੇ ਜਿਹੜੇ ਭੈਣ ਭਰਾ ਗਲਤ ਕਮੈਂਟ ਕਰਦੇ ਨੇ, ਹੱਥ ਜੋੜ ਕੇ ਬੇਨਤੀ ਹੈ ਗਲਤ ਕਮੈਂਟ ਨਾ ਕਰਿਆ ਕਰੋ। ਅੱਗੇ ਤੋਂ ਕਾਫੀ ਫਰਕ ਪੈ ਗਿਆ ਵਾ, ਪਰ ਫਿਰ ਵੀ ਕਈ ਵਾਰੀ ਲੋਕੀ ਮੈਨੂੰ ਹੱਸ ਕੇ ਲੰਘਦੇ ਨੇ ਮੇਰੇ ਵੱਲ ਵੇਖ ਕੇ। ਪਲੀਜ਼ ਏਦਾਂ ਨਾ ਕਰਿਆ ਕਰੋ। ਤੁਸੀਂ ਵੀਰੇ ਦੇਖੋ, ਮੈਂ ਉਸ ਬੰਦੇ ਨਾਲ ਗੱਲ ਕਰਦੀ ਆ, ਦੇਖੋ ਜ- ਜਿਹੜੇ ਬੰਦੇ ਨੇ ਮੇਰੀ ਹੈਲਪ ਵੀ ਨਹੀਂ ਕੀਤੀ ਉਹ ਤਾਂ ਮੈਨੂੰ ਬਹੁਤ ਜ਼ਿਆਦਾ ਬੋਲਦੇ ਨੇ, ਪਰ ਜਿਹਨੇ ਹੈਲਪ ਕੀਤੀ ਆ ਉਹ ਤਾਂ ਮੈਨੂੰ ਨਹੀਂ ਬੋਲਦੇ ਹੈਗੇ। ਉਹ ਉਹਨਾਂ ਨੂੰ ਪਤਾ ਰਿਐਲਿਟੀ ਮੇਰੀ ਕਿ ਮੈਂ ਕਿਹੜੀ ਫੈਮਿਲੀ ਚੋਂ ਆ ਨਾ ਤੇ ਕਿੱਦਾਂ ਮੈਂ ਇੱਥੋਂ ਤੱਕ ਪਹੁੰਚੀ ਆ।
ਨਹੀਂ, ਤੁਹਾਡੀ ਗੱਲ ਸਹੀ ਆ ਹਨਾ, ਤੇ ਮੰਨਦੇ ਆ ਆਪਣੀ ਲਾਈਫ 'ਚ ਸਾਰੇ ਜਾਣੇ ਦੇਖ ਰਹੇ ਨੇ ਕਿ ਇਹਨਾਂ ਨੇ ਹਨਾ ਜੋ ਪੈਸੇ ਆਏ ਸੀ।
ਨਾਲੇ ਜੀ ਦੇਖੋ, ਮਤਲਬ ਜਿੱਦਾਂ ਵੀ ਕੋਈ ਕਹਿ ਰਿਹਾ ਵਾ ਕਿ ਇਹਨੇ ਖੋਖਾ ਚੁੱਕ ਲਿਆ ਵਾ, ਕੋਈ ਕਹਿ ਰਿਹਾ ਇੱਥੋਂ ਫਰਾਰ ਹੋ ਗਈ ਆ, ਕੁਛ ਵੀ ਆ, ਤੇ ਕੋਈ ਮੈਂ ਇੱਥੋਂ ਫਰਾਰ ਨਹੀਂ ਹੋਈ ਹੈਗੀ, ਠੀਕ ਆ, ਤੇ ਕੋਈ ਮੈਂ ਇੱਥੋਂ ਗਈ ਨਹੀਂ ਹੈਗੀ।
ਕੋਈ ਗੱਲ ਯਾਰ ਵੀ ਹੁਣ ਹਨਾ ਕੀ ਕਹਿੰਦੇ ਆ ਵੀ ਹਟ ਵੀ ਜਾਓ ਹਨਾ। ਤੇ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਆਪਣਾ ਘਰ ਵੀ ਨਹੀਂ ਸਮਾਰਿਆ ਉਹ ਪੈਸਾ ਨਾਲ, ਜੋ ਵੀ ਚਲੋ ਕਰਜ਼ਾ ਹੁੰਦਾ, ਫੀਸ ਹੁੰਦੀ ਹੈ, ਸਿਰਫ ਉਹੀ ਦਿੱਤਾ ਗਿਆ ਹਨਾ। ਤੁਸੀਂ ਸਾਰਿਆਂ ਨੇ ਦੇਖ ਸਕਦੇ ਹੋ, ਇਸ ਭੈਣ ਦਾ ਘਰ ਵੀ ਦੇਖ ਸਕਦੇ ਹੋ ਹਨਾ। ਤੇ ਅੱਜ ਕੱਲ੍ਹ ਇਹਨਾਂ ਬਹੁਤ ਜ਼ਿਆਦਾ ਰੌਲਾ ਮਤਲਬ ਪੈ ਰਿਹਾ ਕਿ ਹਾਂ ਇਹਨਾਂ ਨੇ ਮਤਲਬ ਕਿ ਲੋਕਾਂ ਨਾਲ ਫਰਾਡ ਕੀਤਾ, ਇਹ ਉਹ ਫਲਾਣਾ ਢਮਕਾਣਾ। ਤੇ ਪਹਿਲੀ ਗੱਲ ਇਹਨਾਂ ਨੇ, ਤੁਸੀਂ ਇਹ ਦੱਸੋ ਵੀ ਕੋਈ ਇਹਨਾਂ ਨੇ ਕੋਈ ਤਕੜਾ ਕੋਈ ਪਾਇਆ ਰੈਸਟੋਰੈਂਟ? ਕੁਛ ਨਹੀਂ, ਹਲੇ ਹਲੇ ਵੀ ਆ ਇਹ ਆਪਣਾ ਉੱਥੇ ਕੰਮ ਕਰ।
ਕੋਈ ਵੀ ਵੀਰ ਜੀ ਦੇਖੋ, ਲੋਕੀ ਮੈਨੂੰ ਕਹਿੰਦੇ ਆ, ਵੀਰ ਜੀ ਦੇਖੋ, ਲੋਕੀ ਮੈਨੂੰ ਕਹਿੰਦੇ ਤੂੰ ਪੈਸਾ ਲੈ ਕੇ ਸਫਰ ਸਾਡੇ ਨਾਲ ਫਰਾਡ ਕੀਤਾ ਜਾਂ ਕੁਛ ਵੀ, ਤੇ ਆਪਾਂ ਵੀਰ ਜੀ ਕੋਈ ਫਰਾਡ ਨਹੀਂ ਕੀਤਾ ਹੈਗਾ ਨਾ। ਆਪਾਂ ਨੂੰ ਜਿਹੜੇ ਭਰਾਵਾਂ ਨੇ ਮਦਦ ਕੀਤੀ, ਭੈਣਾਂ ਨੇ ਮਦਦ ਕੀਤੀ ਆ, ਆਪਾਂ ਆਪਾਂ ਦੇ ਦੇਣਦਾਰ, ਆਪਾਂ ਉਹਨਾਂ ਦੇ ਸ਼ੁਕਰਗੁਜ਼ਾਰ ਆ, ਠੀਕ ਆ। ਤੇ ਵੀਰ ਜੀ ਦੇਖੋ, ਆਪਾਂ ਹੁਣ ਸਾਰਿਆਂ ਨੂੰ ਵੀਰੇ ਇਗਨੋਰ ਕਰਕੇ, ਹੁਣ ਵੇਖੋ, ਜਿਹੜੇ ਬੰਦੇ ਨੇ ਮਦਦ ਕਰਨੀ ਹੈ ਨਾ, ਉਹਨੇ ਕਰ ਹੀ ਦੇਣੀ ਆ। ਹੁਣ ਕੱਲ ਮੇਰੀ ਇੱਕ ਭਰਾ ਨੇ ਮਦਦ ਕੀਤੀ ਹੈ, ਇੱਕ ਭਰਾ, ਇੱਕ ਭੈਣ, ਭਰਾ ਦਾ ਨਾਮ ਤੇ ਭਰਾ ਭੈਣ ਦਾ ਨਾਮ ਉਹਨਾਂ ਨੇ ਲੈਣ ਤੋਂ ਮਨਾ ਕੀਤਾ ਵਾ, ਉਹ ਕੈਨੇਡਾ ਦੇ ਵਿੱਚ ਨੇ ਇਸ ਟਾਈਮ, ਤੇ ਇੱਕ ਮੇਰੇ ਅੰਕਲ ਜੀ ਨੇ, ਉਹ ਵੀ ਕੈਨੇਡਾ ਵਿੱਚ ਨੇ। ਉਹ ਤਿੰਨੇ ਵੱਖ-ਵੱਖ ਨੇ। ਉਹਨਾਂ ਨੇ ਵੀਰ ਜੀ ਪੈਸੇ ਇਕੱਠੇ ਕਰਕੇ ਮੈਨੂੰ ਰੇਹੜੀ ਲੈ ਕੇ ਦਿੱਤੀ। ਤੁਸੀਂ ਮੇਰੇ ਮਤਲਬ ਅਕਾਊਂਟ ਤੇ ਵੇਖ ਸਕਦੇ ਹੋ, ਮੈਂ ਅੱਜ ਦੋ ਰੀਲਾਂ ਪਾਈਆਂ ਨੇ, ਤਾਂ ਉਹ ਰੇਹੜੀ ਲੈ ਕੇ ਦਿੱਤੀ ਹੈ। ਤੁਸੀਂ ਵੇਖੋ, ਜਿਹੜੇ ਬੰਦੇ ਨੇ ਮਦਦ ਕਰਨੀ ਉਹਨੇ ਫਿਰ ਕਰਤੀ ਮੇਰੀ ਮਦਦ। ਉਹਨਾਂ ਨੂੰ ਪਤਾ ਕਿਉਂਕਿ ਜਿਹੜਾ ਬੰਦਾ ਰੋਡ ਤੇ ਆ ਕੇ ਬਹਿੰਦਾ ਹੈ ਨਾ, ਉਹਦੇ ਉਹ ਸ਼ੌਂਕ ਨਾਲ ਨਹੀਂ ਬਹਿੰਦਾ। ਜਿਹੜੇ ਮੇਰੇ ਭੈਣ ਭਰਾ ਮੈਨੂੰ ਗਲਤ ਕਹਿੰਦੇ ਨੇ, ਉਹ ਇੱਕ ਦਿਨ ਵੀ ਰੋਡ ਤੇ ਆ ਕੇ ਚਾਹ ਬਣਾ ਲੈਣ ਮੇਰੇ ਨਾਲ, ਮੇਰੇ ਨਾਲ ਹੀ ਮੇਰੀ ਰੇਹੜੀ ਲੈ ਲੈਣ, ਮੇਰੀ ਜਗ੍ਹਾ ਤੇ ਖਲੋਵੋ, ਠੀਕ ਆ? ਤੇ ਤੇ ਮੈਨੂੰ ਪਲੀਜ਼ ਇੱਕ ਵਾਰੀ ਮਹਿਸੂਸ ਕਰੋ ਕਿ ਰੋਡ ਤੇ ਧੁੱਪੇ ਤੁਸੀਂ ਕਿੰਨੇ ਕਿੰਨਾ ਟਾਈਮ ਖਲੋ ਕੇ ਚਾਹ ਬਣਾ ਲੋਗੇ?
ਹਾਂ, ਸਹੀ ਗੱਲ ਆ, ਸਹੀ ਗੱਲ ਆ। ਕਿ ਹੁਣ ਤਾਂ ਤੁਹਾਨੂੰ ਪਤਾ ਵੀ ਗਰਮੀ ਵੀ ਬਹੁਤ ਪੈ ਰਹੀ ਸੀ ਹਨਾ, ਚਲੋ ਹੁਣ ਤਾਂ ਬਾਰਿਸ਼ ਪੈਣ ਲੱਗੀ। ਇਸ ਭੈਣ ਨੇ ਗਰਮੀ 'ਚ, ਤੁਸੀਂ ਤਾਂ ਚਲੋ ਏਸੀਆਂ ਨੀਚੇ ਪੈ ਜਾਂਦੇ ਹੋ, ਇਸ ਭੈਣ ਨੇ ਗਰਮੀ 'ਚ ਖੜ ਖੜ ਕੇ ਚਾਹ ਵੇਚੀ ਆ, ਠੀਕ ਆ। ਤੇ ਗਲਤੀ ਹਰ ਇੱਕ ਇਨਸਾਨ ਤੋਂ ਹੁੰਦੀ ਆ, ਜੇ ਮਾੜੀ ਮੋਟੀ ਗਲਤੀ ਹੋ ਗਈ ਤਾਂ ਹੁਣ ਆਪਾਂ ਇਹ ਨਹੀਂ ਕਿ ਇਹਨਾਂ ਨੂੰ ਆਪਾਂ ਬਾਰ-ਬਾਰ ਇੱਕੋ ਗੱਲ ਬੋਲੀ ਜਾਈਏ, ਬਾਰ-ਬਾਰ ਇੱਕੋ ਗੱਲ ਬੋਲੀ ਜਾਈਏ। ਯਾਰ ਹੁਣ ਬੱਸ ਵੀ ਕਰੋ ਹਨਾ, ਤੁਹਾਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਸਭ ਨੂੰ।
ਤੇ ਦੇਖੋ, ਜਦੋਂ ਮੈਂ ਗੱਲ ਕਹਿਣੀ ਆ ਕਿ ਹਰ ਇੱਕ ਦੇ ਘਰੇ ਜਵਾਕ ਹੁੰਦਾ, ਹਰ ਇੱਕ ਦੇ ਘਰੇ ਭੈਣ, ਹਰ ਇੱਕ ਦੇ ਘਰੇ ਜਵਾਕ ਹੈਗਾ ਹਨਾ। ਜਦੋਂ ਆਪਣਾ ਜਵਾਕ ਗਲਤੀ ਕਰਦਾ, ਆਪਾਂ ਪਰਦਾ ਪਾ ਦਿੰਦੇ ਆ ਹਨਾ। ਲਓ ਮੈਂ ਵਾਂ, ਮੇਰਾ ਜਵਾਕ ਹੋਊਗਾ, ਗਲਤੀ ਕਰ ਦੂੰ, ਮੈਂ ਪਰਦਾ ਪਾ ਦੂੰਗੀ ਕਿ ਨਹੀਂ ਯਾਰ, ਦੁਨੀਆਦਾਰੀ ਨੂੰ ਨਾ ਪਤਾ ਲੱਗੇ, ਪਰ ਪਰਦਾ ਪਾ ਦੀ, ਆਪਣਾ ਜਵਾਕ ਆ। ਪਰ ਵੇਖੋ ਵੀਰੇ, ਮੇਰੇ ਮੇਰੀ ਗਲਤੀ ਹੈ, ਪਰ ਲੋਕਾਂ ਨੇ ਨਾ ਪਰਦਾ ਨਹੀਂ ਪਾਇਆ। ਲੋਕਾਂ ਨੇ ਉਹਨੂੰ ਬੜਾ ਜ਼ਿਆਦਾ ਮਤਲਬ ਆਪਣੇ ਚੈਨਲ ਚਲਾਉਣ ਦਾ ਕਰਕੇ ਮੇਰੇ ਪੋਸਟਰ ਲਾਏ, ਕੁੜੀ ਫਰਾਰ ਹੋ ਗਈ ਆ। ਸਭ ਤੋਂ ਵੱਡਾ ਝੂਠ ਹੈ, ਰੇਹੜੀ ਲੈ ਕੇ ਫਰਾਰ ਹੋ ਗਈ ਆ, ਜਦ ਕਿ ਹਜੇ ਮੇਰੀ ਕੱਲ ਇੱਕ ਨਵੀਂ ਰੇਹੜੀ ਆਈ ਹੈ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਤੇ ਵੀਰ ਜੀ ਵੇਖੋ, ਮੈਂ ਮਿਹਨਤ ਕਰ ਰਹੀ ਹਾਂ, ਮੇਰੀ ਮਿਹਨਤ ਵੱਲ ਵੇਖੋ, ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਬਾਕੀ ਯਾਰ ਮੈਂ ਸਭ ਨੂੰ ਇਹੀ ਕਹਿੰਦਾ ਹਨਾ ਕਿ ਜਿਵੇਂ ਤੁਸੀਂ ਪਹਿਲਾਂ ਦੀ ਤਰ੍ਹਾਂ ਚਾਹ ਪੀਂਦੇ ਸੀ ਨਾ ਯਾਰ, ਹੁਣ ਇੰਨੀ ਨਫ਼ਰਤ ਵੀ ਨਾ ਕਰੋ, ਪਹਿਲਾਂ ਦੀ ਤਰ੍ਹਾਂ ਜਾ ਕੇ ਚਾਹ ਪੀਓ ਹਨਾ।
ਦੇਖੋ ਜੀ, ਪਹਿਲਾਂ ਜਦੋਂ ਮੈਨੂੰ ਪਿਆਰ ਮਿਲਣਾ ਸ਼ੁਰੂ ਹੋ ਗਿਆ, ਮੇਰੀ ਦੋ ਤਿੰਨ ਹਜ਼ਾਰ ਰੁਪਇਆ ਦਿਹਾੜੀ ਪੈਣੀ ਸ਼ੁਰੂ ਹੋ ਗਈ ਸਿਰਫ ਮੰਨ ਚਾਰ ਪੰਜ ਦਿਨਾਂ ਚ। ਤੇ ਫਿਰ ਮੈਂ ਇੰਨੀ ਕੋਸ਼ਿਸ਼ ਕੀਤੀ, ਮੇਰਾ ਕੰਮ ਚੱਲ ਗਿਆ, ਮੈਨੂੰ ਪੈਸਾ ਮਿਲਣਾ ਸ਼ੁਰੂ ਹੋ ਗਿਆ। ਦਸ ਦਸ ਰੁਪਏ ਦਾ ਕੱਪ ਮੈਂ ਵੇਚ ਕੇ ਮੇਰੇ ਹਜ਼ਾਰ ਰੁਪਇਆ, ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ ਹੋ ਜਾਂਦਾ ਸੀ। ਪਰ ਵੀਰੇ ਵੇਖੋ, ਜਦੋਂ ਦੀ ਮੇਰੇ ਨਾਲ ਆਹ ਕੰਟਰੋਵਰਸੀ ਚੱਲੀ ਆ ਤੇ ਜਾਂ ਵੀਰੇ ਮੇਰੇ ਨਾਲ ਮੇਰੇ ਸੋਸ਼ਲ ਮੀਡੀਆ ਤੇ ਮੈਨੂੰ ਨਹੀਂ ਪਿਆਰ ਮਿਲ ਰਿਹਾ, ਘੱਟ ਮਿਲ ਰਿਹਾ, ਤਾਂ ਵੀਰ ਜੀ ਵੇਖੋ, ਮੇਰੀ ਦੁਕਾਨ ਵੀ ਬਹੁਤ ਜ਼ਿਆਦਾ ਘੱਟ ਗਈ ਆ ਹਨਾ। ਤੇ ਜਿਹੜੇ ਭੈਣ ਭਰਾ ਪਿਆਰ ਕਰਦੇ ਨੇ, ਉਹ ਮੇਰੀ ਦੁਕਾਨ ਤੇ ਆਉਂਦੇ ਨੇ, ਚਾਹ ਪਾਣੀ ਪੀ ਕੇ ਜਾਂਦੇ ਨੇ। ਦਸ ਰੁਪਏ ਦੀ ਚਾਹ, ਪੰਜ ਰੁਪਏ ਦੀ ਮੱਠੀ ਆ, ਬਸ ਹੋਰ ਕੁਛ ਨਹੀਂ ਹੈਗਾ। ਮੈਂ ਆਲੂ ਪਰੌਂਠਾ ਮਿਲਦਾ, ਹੋਰ ਵੀਰੇ ਐਡ ਔਨ ਕਰਾਂਗੇ ਚੀਜ਼ਾਂ, ਨਵੀਂ ਰੇਹੜੀ ਆਈ ਆ।
ਸਹੀ ਗੱਲ ਹੈ ਭੈਣੇ, ਸਹੀ ਗੱਲ ਹੈ। ਮੈਂ ਸਭ ਨੂੰ ਬਸ ਇਹੀ ਕਹਿਣਾ ਚਾਹੁੰਦਾ ਕਿ ਜਿਵੇਂ ਤੁਸੀਂ ਪਹਿਲਾਂ ਦੀ ਤਰ੍ਹਾਂ ਚਾਹ ਪੀਂਦੇ ਸੀ, ਉੱਦਾਂ ਚਾਹ ਪੀਓ ਹਨਾ, ਵੀ ਯਾਰ ਨਫ਼ਰਤ ਨਾ ਕਰੋ ਹਨਾ। ਸਾਰੇ ਹੀ ਇੱਕੋ ਮਿੱਟੀ ਦੇ ਬਣੇ ਹੋਏ ਹੋ, ਸਭ ਤੋਂ ਗਲਤੀਆਂ ਹੁੰਦੀਆਂ ਨੇ। ਜਾਂ ਇਹ ਦੱਸੋ ਵੀ ਕੋਈ ਦੁੱਧ ਦਾ ਧੋਤਾ ਇੱਥੇ ਹੈਗਾ? ਗਲਤੀਆਂ ਸਾਰਿਆਂ ਤੋਂ ਹੁੰਦੀਆਂ ਨੇ, ਸਭ ਤੋਂ ਹੁੰਦੀਆਂ ਨੇ। ਇਨਸਾਨ ਆ, ਇਨਸਾਨ ਤੋਂ ਗਲਤੀ ਤਾਂ ਹੁੰਦੀ ਓ ਰਹਿੰਦੀ ਹੈ।
ਹੋਰ ਵੀਰੇ, ਉਹੀ ਹੈ ਨਾ ਕਿ ਮਤਲਬ ਇਹ ਵੀਰੇ ਮਤਲਬ ਗਲਤ ਬੋਲਦੇ ਨੇ ਕਮੈਂਟ, ਸਿਰਫ ਇੱਕ ਵੀਰੇ ਟਾਈਪ ਕਰਦੇ ਨੇ, ਇਹ ਸੋਚਦੇ ਨਹੀਂ ਆ ਕਿ ਕੀ ਵਰਡਿੰਗ ਲਿਖੀ ਆ। ਚਲੋ ਅੱਜ ਮੈਂ ਵਾਂ, ਮੈਂ ਤੁਹਾਡੀ ਆਪਣੀ ਨਹੀਂ ਸਮਝਦੀ, ਤੁਸੀਂ ਮੈਂ ਬਗਾਨੀ ਧੀ ਆ, ਤੁਸੀਂ ਮਤਲਬ ਉਹ ਗਲਤ ਬੋਲਦੇ ਹੋ। ਮੈਂ ਇੱਕੋ ਗੱਲ ਕਹਿਣੀ ਆ ਲਾਸਟ ਵਿੱਚ ਕਿ ਦੁਨੀਆ ਭਾਵੇਂ ਜੋ ਮਰਜ਼ੀ ਕਹੀ ਜਾਵੇ ਮੈਨੂੰ, ਜੋ ਮਰਜ਼ੀ ਕਹੀ ਜਾਵੇ, ਮੈਂ ਇਗਨੋਰ ਕਰੂੰਗੀ, ਠੀਕ ਆ। ਮੈਨੂੰ ਪਤਾ ਜੋ ਲੇਖਾ ਹੋਣਾ ਨਾ ਪ੍ਰਮਾਤਮਾ ਦੇ ਘਰੇ ਹੋਣਾ ਵਾ। ਮੇਰੀ ਲਾਈਫ ਦਾ ਫਸਟ ਕਮੈਂਟ ਮੈਨੂੰ ਮੰਨਾ ਜੀ ਸਮਝਾ ਕੇ ਗਏ ਨੇ ਕਿ ਤੇਰੀ ਲਾਈਫ ਜਾਂ ਹਰ ਮੇਰੀ ਲਾਈਫ ਦਾ ਕਮੈਂਟ ਗੁਰੂ ਗ੍ਰੰਥ ਸਾਹਿਬ ਜੀ ਤੋਂ ਆ ਪਹਿਲਾ ਕਮੈਂਟ। ਬਾਕੀ ਵੀਰੇ ਆਪਾਂ ਦੁਨੀਆ ਦੀ ਪਰਵਾਹ ਕਰਾਂਗੇ ਨਾ, ਆਪਾਂ ਅੱਗੇ ਨਹੀਂ ਵਧਾਂਗੇ।
ਸਹੀ ਗੱਲ ਆ, ਸਹੀ ਗੱਲ ਆ।
ਵੇਖੋ, ਇਹ ਦੁਨੀਆਦਾਰੀ ਵੀਰੇ ਇਦਾਂ ਦੀ ਆ ਕਿ ਜਿਹਨੂੰ ਇੱਕ ਵਾਰੀ ਬਦਨਾਮ ਕਰਨ ਤੇ ਤੁਰ ਤੁਰ ਪਈ ਨਾ, ਉਹ ਉਹ ਜਿੰਨਾ ਤੱਕ ਮਰ ਨਹੀਂ ਨਾ ਜਾਂਦਾ, ਉਹਨਾਂ ਤੱਕ ਇਹਨਾਂ ਨੇ ਖਹਿੜਾ ਨਹੀਂ ਛੱਡਣਾ। ਤੇ ਬਾਅਦ ਚ ਉਹੀ ਬੰਦੇ ਨੂੰ ਇਹਨਾਂ ਨੇ ਕਹਿਣਾ ਕਿ ਚੰਗਾ ਵਾ, ਚੰਗਾ ਸੀ, ਚੰਗਾ ਸੀ।
ਹਮ, ਸਹੀ ਗੱਲ ਆ, ਸਹੀ ਗੱਲ।
ਦੇਖੋ, ਇਹਨਾਂ ਨੇ ਇੰਨਾ ਦੁਨੀਆਦਾਰੀ ਨੇ ਨਾ ਇੰਨਾ ਕੁ ਜ਼ੋਰ ਲਾਉਣਾ ਵਾ ਕਿ ਬੰਦਾ ਬਦਨਾਮ ਤੇ ਹੋ ਗਿਆ ਨਾ, ਇਹ ਹੁਣ ਜਿੰਨਾ ਤੱਕ ਮਰਦਾ ਨਹੀਂ ਨਾ, ਉਹਨਾਂ ਤੱਕ ਜਾਨ ਨਹੀਂ ਛੱਡਦੇ।
ਅੱਜ ਵੀ ਦੇਖੋ। ਸਹੀ ਗੱਲ ਹੈ ਭੈਣੇ, ਹੁਣ ਵੀ ਮੈਂ ਦੇਖ ਰਿਹਾ ਕਈ ਵਿੱਚ ਗਲਤ ਕਮੈਂਟ ਆ ਰਹੇ ਨੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਇੱਥੇ ਜੇ ਤੁਹਾਡੀ ਭੈਣ ਹੁੰਦੀ, ਤੁਸੀਂ ਗਲਤ ਕਮੈਂਟ ਕਰਦੇ? ਨਹੀਂ ਕਰਨਾ ਸੀ, ਕਦੇ ਨਹੀਂ ਕਰਨਾ ਸੀ। ਯਾਰ ਗੱਲ ਇਹੀ ਆ ਯਾਰ, ਆਪਾਂ ਨੂੰ ਲੱਗਦਾ ਹਨਾ।
ਇੱਕ ਮਿੰਟ, ਆ ਲਿਖਿਆ ਹੋਇਆ ਵਾ ਡਰਮਾਲ, ਪਤਾ ਨੀ ਕੀ ਕਹਿੰਦਾ, ਬਹੁਤ ਚਲਾਕ ਆ ਤੂੰ। ਵੀਰੇ, ਨਾ ਤਾਂ ਮੈਂ ਤੇਰੇ ਘਰੋਂ ਕੋਈ ਚੀਜ਼ ਲੈ ਕੇ ਆਈ ਆ, ਜੇ ਤਾਂ ਵੀਰੇ ਤੂੰ ਮੇਰੀ ਹੈਲਪ ਕੀਤੀ, ਮੈਨੂੰ ਦੱਸ, ਮੈਂ ਤੇਰੇ ਪੈ- ਪੈਸੇ ਜਿਹੜੇ ਫਿਰ ਤੂੰ ਦਿੱਤੇ ਜਾਂ ਮੈਨੂੰ ਉੱਥੋਂ ਸੌਦਾ ਲੈ ਕੇ ਦਿੱਤਾ, ਮੈਨੂੰ ਦੱਸ ਦੇ। ਆਪਣੀ ਚਲਾਕੀ ਉੱਥੇ ਵਰਤੀ ਜਾਂਦੀ ਹੈ ਜੇ ਮੈਂ ਤੇਰੇ ਤੋਂ ਕੁਛ ਲਿਆ ਵਾ।
ਸਹੀ ਗੱਲ ਆ ਯਾਰ। ਯਾਰ ਬਸ ਕਰੋ ਹਨਾ, ਬਹੁਤ ਬਦਨਾਮ ਕਰ ਲਿਆ ਹਨਾ। ਠੀਕ ਆ ਯਾਰ, ਇਹ ਵੀ ਯਾਰ ਕਿਸੇ ਦੀ ਭੈਣ ਆ ਹਨਾ।
ਦੇਖੋ ਬਾਈ ਚਾਂਸ ਬਾਈ, ਦੇਖੋ, ਮੈਂ ਲਾਈਫ ਦੇ ਵਿੱਚ ਇੱਕੋ ਗੱਲ ਕਹਿੰਦੀ ਆ ਕਿ ਜਿੰਨਾ ਤੱਕ ਮੈਂ ਮਰਦੀ ਨਹੀਂ ਨਾ, ਉਹਨਾਂ ਤੱਕ ਤੁਸੀਂ ਮੈਨੂੰ ਬਦਨਾਮ ਕਰਨੋਂ ਨਹੀਂ ਹਟਣਾ, ਨਹੀਂ ਹਟਣਾ। ਵੀਰੇ, ਮੇਰੇ ਤੋਂ ਲਿਖ ਕੇ ਲੈ ਲਓ, ਜਿੱਦਣ ਵੀਰੇ ਮਰ ਗਈ ਨਾ, ਉਦਣ ਵਿੱਚੋਂ ਕਈ ਲੋਕਾਂ ਨੇ ਕਹਿਣਾ ਕਿ ਯਾਰ ਕੁੜੀ ਮਿਹਨਤੀ ਸੀ, ਕੁੜੀ ਏਦਾਂ ਸੀ। ਫਿਰ ਦੇਖੋ, ਮੈਂ ਸਿਰਫ ਕੁਝ ਟਾਈਮ ਤੱਕ ਦੇਖ ਰਹੀ ਹਾਂ, ਕਿਉਂਕਿ ਮੇਰੇ ਭੈਣ ਭਰਾਵਾਂ ਦਾ ਹੌਸਲਾ ਕਿ ਕੁਝ ਜ਼ਿਆਦਾ ਨਹੀਂ ਨਾ, ਦਸ ਪਰਸੈਂਟ ਮੈਨੂੰ ਗਲਤ ਬੋਲ ਰਹੇ ਨੇ, ਠੀਕ ਆ। ਫਿਰ ਗਲਤ ਬੋਲ ਕੇ ਤੁਸੀਂ ਕੀ ਲੈ ਲੋਗੇ, ਮੈਨੂੰ ਇਹ ਦੱਸ ਦਿਓ, ਕੁਝ ਮਿਲ ਰਿਹਾ ਤੁਹਾਨੂੰ? ਚਲੋ ਜਿਹੜੇ ਮੇਰੇ ਮੇਰੀ ਫੋਟੋ ਲਾ ਕੇ ਹਨਾ, ਜਿੱਦਾਂ ਪੱਤਰਕਾਰਾਂ ਨੇ ਇੰਟਰਵਿਊਸ ਲਈਆਂ ਨੇ, ਤੇ ਉਹਨਾਂ ਦੀਆਂ ਕੁਝ ਫੋਟੋਆਂ, ਕੁਝ ਮੇਰੀਆਂ, ਕੁਝ ਮੇਰੇ ਪਿਛੋਕੜ ਦੀਆਂ ਫੋਟੋਆਂ ਲੈ ਕੇ ਆਪੋ ਆਪਣੇ ਚੈਨਲਸ ਤੇ ਪਾ ਰਹੇ ਹੋ, ਵਿਊ ਲੈ ਰਹੇ ਹੋ, ਤੇ ਵਿਊ ਦਾ ਕਰਕੇ ਵੀਰ ਜੀ ਤੁਸੀਂ ਹਨਾ ਇਹ ਕੰਮ ਕਰ ਰਹੇ ਹੋ। ਇੱਕ ਹੁੰਦਾ ਆਪਣਾ ਕੰਮ ਵਧੀਆ ਚਲਾਉਣਾ, ਤੁਸੀਂ ਮੇਰੇ ਨੈਗੇਟਿਵ ਚੀਜ਼ਾਂ ਨੂੰ ਅੱਗੇ ਰੱਖ ਰਹੇ ਹੋ, ਪੋਜ਼ਿਟਿਵ ਕਿਉਂ ਨਹੀਂ ਰੱਖ ਰਹੇ?
ਸਹੀ ਗੱਲ ਆ, ਸਹੀ।
ਪੋਜ਼ਿਟਿਵ ਚੀਜ਼ਾਂ ਹੀ ਮੇਰੀ ਅੱਗੇ ਰੱਖੋ ਨਾ। ਇੰਟਰਵਿਊ ਮੇਰੀ ਅੱਧੇ ਘੰਟੇ ਦੀ ਹੋਈ ਆ, ਅੱਧੇ ਘੰਟੇ ਦੇ ਵਿੱਚ ਤੁਸੀਂ ਇੱਕ ਕਲਿੱਪ ਚੁੱਕੀ ਆ ਨੈਗੇਟਿਵ, ਬਾਕੀ ਪੋਜ਼ਿਟਿਵ ਕਿਉਂ ਨਹੀਂ ਚੱਕ ਰਹੇ? ਮੈਂ ਇੰਨੀ ਵੀ ਮਾੜੀ ਨਹੀਂ ਆ ਕਿ ਮੇਰੀ ਸਿਰਫ ਸਾਰੀ ਮੈਂ ਨੈਗੇਟਿਵ ਹੀ ਆ, ਜਾਂ ਮੈਂ ਲੋਕਾਂ ਦਾ ਇੰਨਾ ਹੀ ਪੈਸਾ ਮਾਰ ਲਿਆ ਕਿ ਮੇਰਾ ਫਾਈਵ ਸਟਾਰ ਹੋਟਲ ਖੁੱਲ ਗਿਆ ਵਾ।
ਹੂੰ।
ਮੈਂ ਅੱਜ ਵੀ ਰੇਹੜੀ ਤੇ ਆ। ਤੇ ਰਹੀ ਗੱਲ ਵੀਰ ਜੀ, ਵੇਖੋ ਕਈ ਭੈਣ ਭਰਾ ਕਹਿੰਦੇ ਨੇ ਕਿ ਦਸ ਕੁ ਦਿਨ ਹੋ ਗਿਆ ਰੇਹੜੀ ਲਾਈ ਨੂੰ ਤੇ ਪੈਸੇ ਮੰਗਣੇ ਸ਼ੁਰੂ ਕਰਤੇ ਆ। ਦਸ ਦਿਨ ਨਹੀਂ ਹੋਏ, ਮੇਰੇ ਦੂਜਾ ਸਾਲ ਮੈਨੂੰ ਪੂਰਾ ਹੋ ਜਾਣਾ ਵਾ ਤੇ ਤੀਜਾ ਸਾਲ ਮੇਰਾ ਚੱਲ। ਜੇ ਕਿਸੇ ਭੈਣ ਭਰਾ ਨੂੰ ਮਤਲਬ ਇਤਰਾਜ਼, ਕਿਸੇ ਨੂੰ ਸ਼ੱਕ ਵਾ, ਕਿਸੇ ਨੂੰ ਕੁਛ ਵੀ ਆ ਇਤਰਾਜ਼ ਆ, ਰਈਏ ਆ ਸਕਦੇ ਹੋ ਤੁਸੀਂ। ਤੇ ਮੇਰੀ ਚਾਹ ਦੀ ਦੁਕਾਨ ਤੇ ਲਾਗੇ ਬੰਨੇ ਇੱਕ ਮੇਰੇ ਮਾਲ ਦੇ ਵਿੱਚ ਚਾਹ ਲੱਗੀ, ਮਾਨ ਕਲੋਥ ਹਾਊਸ, ਉੱਥੇ ਇੱਕ ਸਾਲ ਚਾਹ ਲੱਗੀ ਨੂੰ, ਉਹਦੀ ਡੈਰੀ ਤੁਸੀਂ ਵੇਖ ਸਕਦੇ ਹੋ, ਉੱਥੇ ਹਿਸਾਬ ਕੀਤਾ, ਉੱਥੇ ਮੈਂ ਅੱਠ ਰੁਪਏ ਕੱਪ ਵੇਚ ਰਹੀ ਹਾਂ।
ਹੂੰ, ਸਹੀ ਗੱਲ।
ਵੇਖੋ, ਮੈਂ ਰੋਡ ਤੇ ਦਸ ਰੁਪਏ ਕੱਪ ਵੇਚ ਰਹੀ ਹਾਂ, ਮਾਨ ਕਲੋਥ ਹਾਊਸ, ਉੱਥੇ ਵੇਖੋ ਮੈਂ ਅੱਠ ਰੁਪਏ ਕੱਪ ਵੇਚ ਰਹੀ ਹਾਂ। ਕਿਉਂ ਵੇਚ ਰਹੀ ਹਾਂ? ਕਿਉਂਕਿ ਵੇਖੋ ਵੀਰ ਜੀ, ਦੋ ਰੁਪਏ ਦੇ ਪਿੱਛੇ ਮੈਨੂੰ ਫਾਇਦਾ ਹੋਊਗਾ। ਕਿਉਂ ਫਾਇਦਾ ਹੋਊਗਾ? ਕਿਉਂਕਿ ਅੱਠ ਰੁਪਏ ਨਾਲ ਮੈਂ ਪੰਜ ਕੱਪ ਰੋਜ਼ ਦੇ ਜਾਂਦੇ ਨੇ ਤੇ ਮਹੀਨੇ ਦੇ ਕਿੰਨੇ ਹੋ ਜਾਣਗੇ? ਕਈ ਵਾਰੀ ਵੀਰੇ ਦੇਖੋ ਪੰਜ ਕੱਪ ਦਿਨ ਦੇ ਦਸ ਕੱਪ ਲੱਗ ਜਾਂਦੇ ਨੇ, ਤਾਂ ਵੇਖੋ ਕਿਤੇ ਨਾ ਕਿਤੇ ਮੈਨੂੰ ਫਾਇਦਾ ਹੋਊਗਾ।
ਹੂੰ।
ਪਰ ਜੇ ਆਪਾਂ ਕਿਸੇ ਨੂੰ ਵੀਰੇ ਗਲਤ ਕਵਾਂਗੇ ਨਾ, ਤਾਂ ਵੀਰੇ ਮੈਂ ਸਿਰਫ ਇੱਕ ਸਿਰ ਤੇ ਚੁੰਨੀ ਨਹੀਂ ਲੈਂਦੀ, ਬਾਕੀ ਵੀਰੇ ਮੇਰਾ ਤਨ ਸਾਰਾ ਢੱਕਿਆ ਹੁੰਦਾ, ਮੈਂ ਬਾਕੀਆਂ ਵਰਗੂ ਨਹੀਂ ਹੈਗੀ। ਮੇਰੇ ਤੋਂ ਗਲਤੀ ਹੋਈ ਆ, ਆਪਾਂ ਮਾਫੀ ਮੰਗੀ ਆ, ਆਪਾਂ ਇਹ ਨਹੀਂ ਕਿ ਆਪਾਂ ਗਲਤੀ ਤੋਂ ਭੱਜੇ ਆ।
ਸਹੀ ਗੱਲ ਆ, ਸਹੀ ਗੱਲ।
ਆਪਾਂ ਵੀਰੇ ਵੀਰੇ ਮੇਰੇ ਇੰਨੀ ਵੀਰੇ ਮੇਰੇ ਚ ਅਣਖ ਹੈਗੀ ਆ ਕਿ ਮੈਂ ਗਲਤੀ ਕਰਕੇ ਆਪਣੀ ਮੰਨੀ ਆ, ਗਲਤੀ ਮੰਨ ਕੇ ਵੀ ਮੈਂ ਇੱਕ ਵੀ ਛੁੱਟੀ ਨਹੀਂ ਕੀਤੀ।
ਦੇਖੋ ਯਾਰ,
ਦੋ ਸਾਲ ਹੋ ਗਏ ਮੈਨੂੰ ਰੇਹੜੀ ਲਾਈ ਨੂੰ, ਦੋ ਸਾਲ ਦੇ ਵਿੱਚ ਸਿਰਫ ਮੇਰੀ ਇੱਕ ਛੁੱਟੀ ਹੋਈ ਆ, ਉਹ ਵੀ ਉਸ ਦਿਨ ਜਿੱਦਣ ਮੇਰੀ ਮੰਮੀ ਜ਼ਿਆਦਾ ਬਿਮਾਰ ਹੋਏ ਸੀ, ਉਹ ਵੀ ਨਵੰਬਰ ਦੀ ਅਠਾਰਾਂ ਤਰੀਕ ਨੂੰ।
ਚੱਲ ਭੈਣੇ ਕੋਈ ਨੀ, ਤੁਸੀਂ ਹਨਾ ਕਿਸੇ ਦੀ ਪਰਵਾਹ ਨਾ ਲਓ, ਤੁਸੀਂ ਜਿੱਦਾਂ ਕੰਮ ਕਰਦੇ ਹੋ ਉਦਾਂ ਕੰਮ ਲਓ ਹਨਾ, ਵੀ ਆਪਣੇ ਮਨ 'ਚ ਗੱਲ ਨਾ ਲਓ ਹਨਾ ਵੀ ਲੋਕ ਕੀ ਕਹਿਣਗੇ। ਤੁਸੀਂ ਬਸ ਆਪਣਾ ਕੰਮ ਕਰੋ ਕੰਟੀਨਿਊ, ਤੇ ਲੋਕਾਂ ਦਾ ਕੀ ਹੈ। ਹੁਣ ਦੇਖੋ ਨੀਚੇ ਲੋਕ ਕਾਫੀ ਸਪੋਰਟ ਵੀ ਕਰਨ ਲੱਗ ਗਏ। ਪਹਿਲਾਂ ਤਾਂ ਲੋਕ ਗਲਤ ਵੀ ਬੋਲਦੇ ਸੀ।
ਇੱਕ ਮਿੰਟ, ਆਪਾਂ ਜਿੰਨਾ ਮਰਜ਼ੀ, ਆਪਾਂ ਵੀਰੇ ਜਿੰਨਾ ਮਰਜ਼ੀ ਕਰ ਲਈਏ ਨਾ ਵੀਰੇ, ਆਹ ਵੇਖ ਲਓ, ਮਤਲਬ ਵੀਰੇ ਕਹਿੰਦੇ ਨਾ ਕਿ ਤੂੰ ਪੈਸੇ ਇਕੱਠੇ ਕਰ ਲੈਣੇ। ਆ ਵੇਖ ਲਓ ਵੀਰੇ, ਮੇਰੇ ਚੌਲਾਂ 'ਚ ਤੁਹਾਨੂੰ ਦਾਲ ਦਿਸ ਰਹੀ ਹੈ ਵੀਰੇ, ਦੇਖ ਲਓ ਤੁਸੀਂ ਖੁਦ, ਆ ਮੈਂ ਰੋਟੀ ਖਾਣੀ ਹੈ ਵੀਰੇ, ਦੇਖ ਲਓ।
ਕੋਈ ਮਤਲਬ ਕਹਿ ਦਿੰਦਾ ਵਾ ਕਿ ਤੁਸੀਂ ਸੌਖੇ ਹੋ ਨਾ, ਹਾਏ ਮੈਂ ਰੋਟੀ ਖਾਣੀ ਮੇਰੇ ਵੀਰੇ ਚੰਗੀ ਤਰ੍ਹਾਂ ਮੈਂ ਰੋਟੀ ਵੀ ਨਹੀਂ ਖਾਂਦੀ ਹੈ ਨਾ, ਕਿ ਮੈਨੂੰ ਟੈਨਸ਼ਨ ਹੁੰਦੀ ਹੈ ਹਰ ਚੀਜ਼ ਦੀ ਕਿ ਇਹ ਮੇਰੇ ਸਵੇਰੇ ਕਿੰਨਾ ਕੁ ਕੰਮ ਚੱਲੂਗਾ ਇਹ ਚੀਜ਼ ਦੀ। ਜਦੋਂ ਮੇਰੀ ਕੰਟਰੋਵਰਸੀ ਪਹਿਲੇ ਦਿਨ ਸ਼ੁਰੂ ਹੋਈ, ਮੈਨੂੰ ਇਹ ਡਰ ਸੀ, ਹਾਏ ਯਾਰ ਮੇਰਾ ਕਿਤੇ ਕੰਮ ਹੀ ਨਾ ਬੰਦ ਹੋ ਜੇ ਮੇਰੀ ਇੱਕ ਗਲਤੀ ਦਾ ਕਰਕੇ, ਹਾਏ ਗਾਹਕ ਆਉਣੋਂ ਹੀ ਨਾ ਹਟ ਜੇ। ਫਿਰ ਮੈਂ ਸੋਚਿਆ ਕਿ ਨਹੀਂ, ਛੁੱਟੀ ਨਹੀਂ ਕਰਨੀ। ਮੈਂ ਮਤਲਬ ਮੇਰਾ ਬੀਪੀ ਲੋ ਸੀ, ਮੈਂ ਕਿਹਾ ਛੁੱਟੀ ਨਹੀਂ ਕਰਨੀ, ਜੋ ਮਰਜ਼ੀ ਹੋ ਜੇ ਆਪਾਂ ਦੁਕਾਨ ਤੇ ਜਾਣਾ ਹੀ ਜਾਣਾ, ਛੁੱਟੀ ਨਹੀਂ ਕਰਨੀ। ਆਪਾਂ ਵੀਰੇ ਛੁੱਟੀ ਨਹੀਂ ਕੀਤੀ, ਅੱਜ ਵੀਰੇ ਇੱਥੋਂ ਤੱਕ ਹੈਗੇ ਆ ਕਿ ਲੋਕਾਂ ਨੇ, ਕਈ ਭੈਣ ਭਰਾਵਾਂ ਨੇ ਮਾਫ ਕੀਤਾ ਮੈਨੂੰ, ਜਿਨ੍ਹਾਂ ਨੇ ਨਹੀਂ ਕੀਤਾ ਉਹ ਵੀ ਭੈਣ ਭਰਾ ਮੈਨੂੰ ਮਾਫ ਕਰ ਦੇਣ ਤੇ ਮੇਰੇ ਮੈਨੂੰ ਨਾ ਪਿਆਰ ਦਿਓ, ਪਰ ਮੇਰੇ ਕੰਮ ਨੂੰ ਪਿਆਰ ਦਿਓ। ਜਿਹੜਾ ਦਸ ਰੁਪਏ ਦਾ ਚਾਹ ਦਾ ਕੱਪ ਆਣਾ, ਸਿਰਫ ਉਹਨੂੰ ਪਿਆਰ ਦਿਓ।
ਸਹੀ ਗੱਲ ਹੈ ਯਾਰ, ਤੁਹਾਡੇ ਸਾਹਮਣੇ ਤੁਹਾਨੂੰ ਭੈਣ ਨੇ ਆਪਣਾ ਘਰ ਵੀ ਦਿਖਾਤਾ ਹਨਾ, ਇਹ ਵੀ ਦਿਖਾਤਾ ਕਿ ਉਹ ਕੀ ਕੀ ਖਾ ਰਹੇ ਨੇ ਹਨਾ। ਹੁਣ ਯਾਰ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਹਨਾ, ਹੁਣ ਵੀ ਕੀ ਤੁਸੀਂ ਇਹਨੂੰ ਮਾੜਾ ਬੋਲੋਗੇ ਯਾਰ? ਹੁਣ ਤਾਂ ਯਾਰ ਤੁਸੀਂ ਖਤਮ ਕਰ ਲਓ ਜਿਹੜੇ ਮਾੜਾ ਬੋਲਦੇ ਨੇ, ਕਿਉਂਕਿ ਯਾਰ ਬਸ ਇਹਨਾਂ ਦਾ ਤੁਸੀਂ ਉੱਥੇ ਜਾਓ, ਚਾਹ ਪੀਓ ਹਨਾ, ਤੇ ਮੈਂ ਤਾਂ ਆਹੀ ਕਹਿਣਾ ਸਪੋਰਟ ਕਰੋ ਹਨਾ ਭੈਣ ਨੂੰ।
ਬਾਕੀ ਵੀਰੇ ਹੋਰ ਤਾਂ ਮੈਂ ਕੁਛ ਨੀ ਮੰਗਦੀ, ਮੈਨੂੰ ਨਾ ਪਿਆਰ ਕਰੋ। ਜਿਹੜੇ ਲੋਕੀ ਕਹਿੰਦੇ ਨੇ, ਸੱਚ ਇੱਕ ਗੱਲ ਹੋਰ ਚੇਤਾ ਆ ਗਈ, ਜਿਹੜੇ ਕਹਿੰਦੇ ਨਾ ਕਿ ਤੂੰ ਫੇਮ ਵਾਸਤੇ ਕੰਮ ਕੀਤਾ ਵਾ, ਵੀਰੇ ਜੇ ਮੈਂ ਫੇਮ ਵਾਸਤੇ ਕੰਮ ਕਰਨਾ ਹੁੰਦਾ ਨਾ, ਮੈਂ ਦੋ ਸਾਲ ਪਹਿਲਾਂ ਤੋਂ ਆਹ ਕਿਹੜੀ ਚੱਲਦੀ ਪਈ ਆ, ਹਾਂ ਮੈਂ ਦੋ ਹਜ਼ਾਰ ਬਾਈ ਨੂੰ ਕੰਮ ਸ਼ੁਰੂ ਕੀਤਾ ਅਕਤੂਬਰ ਦੇ ਵਿੱਚ, ਤੇ ਜੇ ਮੈਂ ਫੇਮ ਵਾਸਤੇ ਕਰਨਾ ਹੁੰਦਾ ਨਾ, ਮੇਰੇ ਤੋਂ ਫੋਨ ਵੀ ਹੈਗਾ ਸੀ ਉਦੋਂ ਵੀਰੇ, ਤੇ ਮੈਂ ਉਦੋਂ ਵੀ ਕੰਮ ਸ਼ੁਰੂ ਕਰ ਲੈਣਾ ਸੀ। ਜੇ ਮੈਂ ਫੇਮ ਲੈਣਾ ਹੁੰਦਾ ਨਾ, ਮੈਂ ਉਦੋਂ ਹੀ ਵੀਡੀਓ ਪਾ ਦੇਣੀ ਸੀ। ਜੇ ਮੈਨੂੰ ਪੈਸਾ ਚਾਹੀਦਾ ਹੁੰਦਾ, ਮੈਂ ਉਦੋਂ ਹੀ ਵੀਡੀਓ ਪਾ ਦੇਣੀ ਸੀ। ਮੈਨੂੰ ਫੇਮ ਨਾਲ ਕੋਈ ਮਤਲਬ ਨਹੀਂ ਆ। ਤੁਸੀਂ ਰਈਏ ਚ ਪੁੱਛ ਸਕਦੇ ਹੋ ਕਿ ਮੈਨੂੰ ਕਿੰਨਾ ਟਾਈਮ ਹੋ ਗਿਆ।
ਸਹੀ ਗੱਲ ਆ, ਸਹੀ ਗੱਲ। ਤੇ ਬਾਕੀ ਬਸ ਲੋਕਾਂ ਦਾ ਤਾਂ ਚਲੋ ਕੰਮ ਹੁੰਦਾ ਨਹੀਂ ਬੋਲਣਾ, ਭੈਣੇ ਟੈਨਸ਼ਨ ਨਾ ਲਓ, ਕੋਈ ਫਿਕਰ ਨਾ ਲਓ ਹਨਾ, ਤੁਸੀਂ ਆਪਣਾ ਕੰਮ ਕਰੋ ਤੇ ਕੰਮ ਕਰੋ, ਤੁਹਾਡਾ ਕੰਮ ਚੱਲੂਗਾ ਹਨਾ, ਅੱਜ ਨਹੀਂ ਤਾਂ ਕੱਲ੍ਹ ਨੂੰ, ਕੱਲ੍ਹ ਨੂੰ ਨਹੀਂ ਤਾਂ ਪਰਸੋਂ ਨੂੰ ਚੱਲੇ ਜਾਣਾ।
ਹੁਣ ਮੈਂ ਮੈਂ ਤਾਂ ਵੀਰੇ ਇੱਕੋ ਹੀ ਗੱਲ ਸੋਚ ਲਈ। ਅੱਗੇ ਤਾਂ ਮੈਂ ਸੋਚਿਆ ਸੀ ਚੱਲ ਰੇਹੜੀ ਜਿੰਨਾ ਤੱਕ ਮਰਜ਼ੀ ਚਲਾਈ ਜਾਈਏ, ਬਾਅਦ ਚ ਆਪਾਂ ਬਾਹਰ ਕਿਤੇ ਚੱਲ ਜਾਂਗੇ ਹਨਾ। ਤੇ ਹੁਣ ਤਾਂ ਮੈਂ ਇਹੀ ਗੱਲ ਸੋਚ ਲਈ ਆ ਕਿ ਜੇ ਤਾਂ ਮੈਨੂੰ ਮੇਰੇ ਭੈਣ ਭਰਾ ਪਿਆਰ ਕਰਨਗੇ ਤਾਂ ਇੱਕੋ ਹੀ ਮੇਰੇ ਕੋਲ ਰਾਹ ਵਾ ਕਿ ਆਪਣੀ ਚਾਹ ਨੂੰ ਇੱਕ ਬ੍ਰਾਂਡ ਬਣਾ ਲੂੰਗੀ ਤੇ ਆਪਣੇ ਗਰੀਬ ਭੈਣ ਭਰਾਵਾਂ ਨੂੰ ਮੈਂ ਆਪਣੇ ਨਾਲ ਕੰਮ ਕਰਾਉਂਗੀ ਤੇ ਸਪੋਰਟ ਮਿਲੂਗੀ ਇਹ ਚੀਜ਼ ਨੂੰ ਤੇ ਬਹੁਤ ਅੱਗੇ ਲੈ ਕੇ ਜਾਵਾਂਗੇ। ਬਾਕੀ ਆਹੀ ਅਪੀਲ ਵਾ, ਆਹੀ ਮੇਰੀ ਰਿਕੁਐਸਟ ਆ। ਤੇ ਬਾਕੀ ਮੇਰੇ ਮੇਰੇ ਨਾਲ ਨਹੀਂ ਤੇ ਮੇਰੀ ਚਾਹ ਨਾਲ ਪਿਆਰ ਕਰੋ, ਜਿਹੜਾ ਦਸ ਰੁਪਏ ਦਾ ਕੱਪ ਆ।
ਸਹੀ ਗੱਲ ਹੈ ਯਾਰ, ਇੱਕ ਪੰਜਾਬ
ਕਿਉਂਕਿ ਮੇਰੇ ਮਾਰਕੀਟ, ਸਾਡੇ ਰਈਏ ਦੀ ਮਾਰਕੀਟ ਦੇ ਵਿੱਚ ਹੋਟਲ ਵਾਲੇ ਵੀਹ ਰੁਪਏ ਕੱਪ ਦਿੰਦੇ ਆ ਤੇ ਬਾਕੀ ਰੇਹੜੀਆਂ ਵਾਲੇ ਪੰਦਰਾਂ ਰੁਪਏ ਕੱਪ ਦਿੰਦੇ ਆ, ਤੇ ਮੇਰਾ ਕੱਲੀ ਦਾ ਕੱਪ ਬਾਜ਼ਾਰ 'ਚ ਦਸ ਰੁਪਏ ਦਾ ਵਾ। ਮੈਂ ਤਾਂ ਰੇਟ ਘੱਟ ਰੱਖਿਆ ਕਿ ਮੇਰੇ ਤੋਂ ਗਾਹਕ ਜ਼ਿਆਦਾ ਆਊਗਾ।
ਓਕੇ ਯਾਰ, ਹੁਣ ਤੁਸੀਂ ਸਾਰਾ ਕੁਝ ਸੱਚ ਸੁਣ ਰਹੇ ਹੋ ਹਨਾ, ਵੀ ਭੈਣ ਹੁਣ live ਆ ਕੇ ਸਾਰਾ ਕੁਝ ਆਪਾਂ ਨੂੰ ਸੱਚ ਦੱਸ ਰਹੀ ਹੈ।
ਬਾਕੀ ਫਿਰ ਵੀ ਦੇਖ ਕੇ ਦੇਖ ਕੇ ਭੈਣ ਭਰਾ ਨੂੰ ਆ ਵੀਰੇ।
ਆ ਵੇਖ ਲਓ ਵੀਰੇ, ਹੈਪੀ ਸੰਧੂ ਵੀਰਾ ਵਾ ਤੇ ਇਹਨਾਂ ਦਾ ਕਮੈਂਟ ਤੁਸੀਂ ਪੜ੍ਹ ਸਕਦੇ ਹੋ ਕਿ ਦੋ ਸਾਲ ਹੋ ਗਏ ਸੀ ਨੂੰ ਰਈਆ ਵਿੱਚ ਅਸੀਂ ਲਾਗੇ ਦੇ ਆ, ਕਿਉਂਕਿ ਮੇਰੇ ਤੋਂ ਕਈ ਮੇਰੇ ਭਰਾ ਨੇ ਜਿੰਮ ਵਾਲੇ ਜਾਂ ਕਈ ਮੇਰੇ ਤੋਂ ਸਾਈਕਲਿੰਗ ਕਰਦੇ ਨੇ, ਉਹ ਮੇਰੇ ਤੋਂ ਵੀਰੇ ਰੋਜ਼ ਚਾਹ ਪੀ ਕੇ ਜਾਂਦੇ ਨੇ। ਤੇ ਵੀਰੇ ਦੇਖੋ, ਉਹਨਾਂ ਨੂੰ ਪਤਾ ਵਾ ਕਿ ਮੈਨੂੰ ਕਿੰਨਾ ਚਿਰ ਹੋਇਆ। ਸਭ ਤੋਂ ਵੱਡਾ ਸਬੂਤ ਮੇਰੇ ਤੋਂ ਰਈਆ ਵਾ। ਰਈਏ ਚ ਆ ਕੇ ਤੁਸੀਂ ਪੁੱਛ ਸਕਦੇ ਹੋ ਹਨਾ। ਜਿਹੜੇ ਵੀ ਮੇਰੇ ਭੈਣ ਭਰਾ ਨੂੰ ਸ਼ੱਕ ਵਾ ਕਿ ਮੈਨੂੰ ਹੁਣ ਥੋੜਾ ਟਾਈਮ ਹੋਇਆ, ਮੈਂ ਸਿਰਫ ਫੇਮ ਵਾਸਤੇ ਕਰ ਰਹੀ ਹਾਂ, ਮੈਂ ਫੇਮ ਵਾਸਤੇ ਨਹੀਂ ਕਰ ਰਹੀ। ਮੇਰੇ ਕੰਮ ਨੂੰ ਸਪੋਰਟ ਕਰੋ। ਮੈਨੂੰ ਸਿਰਫ ਇੱਕ ਸਪੋਰਟ ਦੀ ਲੋੜ ਆ ਤੇ ਮੈਂ ਮਿਹਨਤ ਕਰ ਰਹੀ ਹਾਂ।
ਸਹੀ ਗੱਲ ਆ, ਸਹੀ ਗੱਲ ਆ ਯਾਰ। ਹੁਣ ਮਿਹਨਤ ਕਰਾਂਗੇ ਹਨਾ, ਚਲੋ ਪਹਿਲਾਂ ਵੀ ਦੋ ਸਾਲ ਤੋਂ ਮਿਹਨਤ ਕਰਦੇ ਆ ਰਹੇ ਨੇ ਹਨਾ, ਚਲੋ ਗਲਤੀ ਹੋ ਜਾਂਦੀ ਆ ਤੇ ਹੁਣ ਸਾਰੇ ਜਾਣੇ ਮਾਫ ਕਰੋ ਤੇ ਹਨਾ ਇੰਨਾ ਗਲਤ ਨਾ ਬੋਲੋ ਕਿ ਜੇ ਇੱਥੇ ਤੁਹਾਡੀ ਭੈਣ ਹੁੰਦੀ ਕੀ ਤੁਸੀਂ ਗਲਤ ਬੋਲਦੇ ਇੰਨਾ? ਜੋ ਵੀ ਹੁਣ ਤੁਸੀਂ ਕਮੈਂਟ 'ਚ ਲਿਖ ਰਹੇ ਹੋ, ਗੰਦੀਆਂ ਗੰਦੀਆਂ ਗਾਲਾਂ ਵੀ ਕੱਢ ਰਹੇ ਹੋ ਹਨਾ, ਵੀ ਤੁਸੀਂ ਇਹ ਗੱਲ ਲਿਖਦੇ ਜਮਾਂ ਵੀ ਨਾ।
ਕੋਈ ਨੀ ਵੀਰੇ, ਮੈਂ ਤਾਂ ਇੱਕੋ ਅਰਦਾਸ ਕਰਦੀ ਆ, ਜਿਹੜੇ ਮੇਰੇ ਭੈਣ ਭਰਾ ਏਸੀਆਂ 'ਚ ਬਹਿ ਕੇ ਮੈਨੂੰ ਗਾਲਾਂ ਕੱਢ ਰਹੇ ਨੇ, ਮੈਨੂੰ ਗੰਦਾ ਬੋਲ ਰਹੇ ਨੇ, ਪਰਮਾਤਮਾ ਉਹਨਾਂ ਨੂੰ ਬਹੁਤਾ ਬਹੁਤਾ ਦੇਵੇ ਕਿ ਉਹਨਾਂ ਤੋਂ ਸਾਂਭਿਆ ਨਾ ਜਾਵੇ। ਠੀਕ ਹੈ ਵੀਰੇ। ਬਾਕੀ ਜਿਹੜੇ ਸਪੋਰਟ ਕਰਦੇ ਨੇ, ਕੀ ਲਿਖ ਰਿਹਾ ਨੀਚੇ? ਬਟ ਇਹ ਚਲਾਕ ਆ ਸਿਰੇ ਦੀ ਮਾਂ ਵਾਂਗੂ। ਹਾਂ ਵੀਰੇ ਸੰਧੂ ਵੀਰੇ, ਇਹਨਾਂ ਨੂੰ ਐਡ ਕਰਿਓ ਆ ਵੀਰ ਨੂੰ ਮਾੜਿਆ। ਇਹ ਵੀਰ ਜੀ ਦੇਖੋ, ਜੇ ਆਪਾਂ ਕਿਸੇ ਨੂੰ ਮਾੜਾ ਕਵਾਂਗੇ ਨਾ, ਅੱਗੇ ਬਹੁਤ ਛੇਤੀ ਹੁੰਦਾ, ਬਹੁਤ ਛੇਤੀ ਵੀਰੇ। ਵੀਰੇ ਮੈਨੂੰ ਮਾੜਾ ਕਹਿ ਲਾ, ਮੇਰੀ ਮਾਂ ਵੱਲ ਨਾ ਜਾਓ ਹਨਾ ਵੀਰੇ। ਮੇਰੀ ਮੇਰੀ ਮੰਮੀ ਦਾ ਦਿਲ ਦੇ ਲਾਗੇ ਰਸੌਲੀ ਆ। ਮੈਂ ਤੁਹਾਨੂੰ ਇੰਨੀ ਗੱਲ ਕਹਿ ਦਾਂ, ਸੋਸ਼ਲ ਮੀਡੀਆ ਤੇ ਮੈਂ ਉਹਨਾਂ ਦੀ ਅਲਟਰਾਸਾਊਂਡ ਕਰਾਉਣੀ ਆ। ਮੈਂ ਜ਼ਰੂਰ ਪੋਸਟਾਂ ਸ਼ੇਅਰ ਕਰੂੰਗੀ, ਵਿਦ ਡਾਕਟਰ ਨਾਲ ਇਹ ਗੱਲ ਕਰਾਉਂਗੀ, ਮਤਲਬ ਵੀਡੀਓ ਬਣਾ ਕੇ ਪਾਉਂਗੀ। ਜਿਹੜੇ ਭੈਣ ਭਰਾ ਮੇਰੀ ਮਾਂ ਨੂੰ ਗਲਤ ਕਹਿੰਦੇ ਆ ਨਾ ਵੀਰੇ, ਮਾਵਾਂ ਸਾਰਿਆਂ ਦੀਆਂ ਸਾਂਝੀਆਂ ਨੇ, ਮਾਂ ਨੂੰ ਗਲਤ ਨਾ ਕਦੇ ਕਹੋ।
ਚਲੋ ਭੈਣੇ, ਟੈਨਸ਼ਨ ਨਾ ਲਓ ਹਨਾ, ਕਮੈਂਟਾਂ ਦੀ ਤਾਂ ਟੈਨਸ਼ਨ ਨਾ ਲਓ ਹਨਾ। ਹੁਣ ਵਿੱਚ ਲੋਕ ਤੁਹਾਨੂੰ ਚੰਗਾ ਵੀ ਕਹਿ ਰਹੇ ਨੇ, ਮਾੜਾ ਵੀ ਕਹਿ ਰਹੇ ਨੇ, ਸਭ ਦੀ ਆਪਦੀ ਆਪਦੀ ਥਿੰਕਿੰਗ, ਬਟ ਥੋੜੀ ਥਿੰਕਿੰਗ ਚੇਂਜ ਵੀ ਕਰਨੀ ਚਾਹੀਦੀ ਵੀ ਇੱਕ ਕੁੜੀ ਆ ਹਨਾ, ਇੱਥੇ ਮੁੰਡਾ ਨਹੀਂ, ਕੁੜੀ ਦੀ ਗੱਲ ਆ ਹਨਾ, ਕਿ ਆਪਾਂ ਨੂੰ ਭੈਣਾਂ ਦੀ ਸਪੋਰਟ ਕਰਨੀ ਚਾਹੀਦੀ ਆ ਹਨਾ। ਮਾੜਾ ਬੋਲ ਕੇ ਕਰ ਵੀ ਕੀ ਲਵਾਂਗੇ? ਅੱਜ ਮਾੜਾ ਬੋਲ ਲਾਂਗੇ, ਕੱਲ੍ਹ ਨੂੰ ਮਾੜਾ ਬੋਲ ਲਾਂਗੇ, ਇੱਕ ਨਾ ਇੱਕ ਦਿਨ ਤਾਂ ਤੁਹਾਨੂੰ ਚੰਗਾ ਹੀ ਬੋਲਣਗੇ। ਟੈਨਸ਼ਨ ਨਾ ਲਓ, ਕੰਮ ਕਰਦੇ ਰਹੋ ਤੁਸੀਂ, ਕਿਸੇ ਦੀ ਕੋਈ ਟੈਨਸ਼ਨ ਨਾ ਲਓ।
ਚਲੋ ਠੀਕ ਹੈ ਵੀਰੇ, ਮੈਂ ਵੀ ਕੰਮ ਕਰ ਲਾਂ ਤੇ ਮੈਂ ਭਾਂਡੇ ਮਾਂਜਣੇ, ਮੈਂ ਕਰਦੀ ਆ ਫਿਰ ਵੀਰੇ।
ਠੀਕ ਹੈ।
ਤੂੰ ਬਸ ਸਹੀ ਹੈ ਫਿਰ, ਇੱਕ ਮਿੰਟ, ਤੂੰ ਬਸ ਸਹੀ ਹੈ, ਸਾਰਾ ਪਿੰਡ ਜਾਣਦਾ। ਹਮ, ਜਾਇਦਾਦ ਬਣਾਉਣਾ ਕੋਈ ਬਹਾਦਰੀ ਇਹ ਤੇਰੀ ਮਾਂ ਦੀ। ਵੀਰੇ ਦੇਖੋ, ਇੱਕ ਨਾ ਮੈਂ ਗੱਲ ਕਹਿਣੀ ਆ ਕਿ ਮੈਨੂੰ ਸਾਡੇ ਨਾ ਇੱਕ ਨਿਹੰਗ ਸਿੰਘ ਆਏ ਸੀ, ਉਹਨਾਂ ਨੇ ਨਾ ਪੋਸਟ ਪਾਈ ਆ। ਸਾਰੇ ਮੇਰੇ ਭੈਣ ਭਰਾ ਸਿਆਣੇ ਨੇ, ਮੈਨੂੰ ਇੱਕ ਗੱਲ ਪਲੀਜ਼ ਕਮੈਂਟ ਵਿੱਚ ਦੱਸ ਦਿਓ ਕਿ ਜਿਹੜੀ ਜ਼ਿੰਦਗੀ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਆ, ਉਹ ਹੁੰਦੀ ਹੈ ਇੱਕ ਬੱਚੇ ਨੂੰ ਸਾਂਭਣਾ,
ਸਹੀ ਗੱਲ।
ਬੱਚੇ ਨੂੰ ਪੜ੍ਹਾਉਣਾ, ਬੱਚੇ ਨੂੰ ਸਟੈਂਡ ਕਰਨਾ ਸਭ ਤੋਂ ਵੱਡੀ ਜ਼ਿੰਮੇਵਾਰੀ ਆ। ਮੇਰੀ ਮਾਂ ਨੇ ਦੋ ਬੱਚੇ ਪਾਲੇ ਆ, ਮੇਰੇ ਨਾਨੀ ਨੇ ਰਲ ਕੇ, ਠੀਕ ਆ। ਮੇਰੀ ਨਾਨੀ ਇਸ ਟਾਈਮ ਦੁਨੀਆ ਤੇ ਨਹੀਂ ਹੈਗੀ। ਬਾਕੀ ਵੀਰੇ ਜਿਹੜੇ ਲੋਕ ਮੈਨੂੰ ਮਾੜਾ ਕਹਿੰਦੇ ਨੇ, ਆਪਾਂ ਇੱਕੋ ਗੱਲ ਬਾਰ-ਬਾਰ ਕਹਿੰਦੇ ਆ, ਕੋਈ ਚੱਕਰ ਨਹੀਂ ਵੀਰੇ, ਮਾਵਾਂ ਭੈਣਾਂ ਸਭ ਦੇ ਘਰ ਇੱਕੋ ਹੈਗੀਆਂ ਨੇ। ਜਦੋਂ ਆਪਣੇ ਤੇ ਬੀਤੂਗੀ ਫਿਰ ਪਤਾ ਲੱਗੂਗਾ, ਏਦਾਂ ਨਹੀਂ ਪਤਾ ਲੱਗਦਾ।
ਸਹੀ ਗੱਲ ਆ, ਸਹੀ ਗੱਲ ਆ ਭੈਣੇ। ਚਲੋ ਭੈਣੇ, ਤੁਸੀਂ ਕਰ ਲਓ ਕੰਮ।
ਹਾਂਜੀ, ਚਲੋ ਵੀਰੇ, ਸਤਿ ਸ੍ਰੀ ਅਕਾਲ। ਤੇ ਮੈਂ ਵੀਰੇ ਭਾਂਡੇ ਭੁੰਡੇ ਮਾਂਜ ਲਾਂ, ਫਿਰ ਕੰਮ ਕਰਨਾ, ਸੋਣਾ ਵੀ ਹੈ ਵੀਰੇ।
ਕੋਈ ਕੋਈ।
ਹਨਾ ਬਈ, ਜੋ ਵੀ ਚਲੋ ਗਲਤ ਬੋਲ ਰਹੇ ਨੇ ਨਾ ਯਾਰ, ਕਿਸੇ ਨੂੰ ਗਲਤ ਨਾ ਬੋਲੋ ਹਨਾ ਯਾਰ, ਤੇ ਇੰਨਾ ਵੀ ਨਹੀਂ ਕੋਈ ਮਾੜਾ ਹੈਗਾ, ਤੇ ਸਾਰੇ ਚੰਗੇ ਨੇ ਹਨਾ ਯਾਰ, ਤੇ ਇਹਨਾਂ ਦੇ ਆਪਾਂ ਗਲਤ ਨਾ ਬੋਲੀਏ ਹਨਾ। ਚਲੋ ਜੋ ਹੋ ਗਿਆ ਹੋ ਗਿਆ, ਛੱਡੋ ਹੁਣ।